ਸਤਿ ਸ਼੍ਰੀ ਅਕਾਲ ਜੀ ਮੇਰੇ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਮੇਰੇ ਖਿਆਲ ਵੀ ਸਾਰੇ ਠੀਕ ਹੋਵੋਗੇ। ਅਤੇ ਆਪਾਂ ਅੱਜ ਗੱਲ ਕਰਾਂਗੇ ਆ ਗਰੈਂਡਰ ਵਾਲੇ ਪੱਤੇ ਦੀ। ਇਹ ਕਈ ਤਾਂ ਮੇਰੇ ਭਰਾ ਇਹਨੂੰ ਇਸ ਤਰ੍ਹਾਂ ਪਾ ਲੈਂਦੇ ਆ ਅਤੇ ਕਈ ਮੇਰੇ ਭਰਾ ਇਸ ਤਰ੍ਹਾਂ ਪਾ ਲੈਂਦੇ ਹਨ, ਕਈ ਐਂ ਪਾ ਲੈਂਦੇ, ਕਈ ਐਵੇਂ ਪਾ ਲੈਂਦੇ ਆ। ਅਤੇ ਇਹਦਾ ਰੀਜਨ ਕੀ ਆ, ਤੁਹਾਨੂੰ ਮੈਂ ਦੱਸੂਗਾ ਵੀ ਸਹੀ ਤਰੀਕੇ ਨਾਲ ਕਿਵੇਂ ਲੱਗਦਾ ਇਹ, ਐਂ ਲੱਗਦਾ ਜਾਂ ਐਂ ਲੱਗਦਾ। ਅਤੇ ਬਣੇ ਰਹੋ ਮੇਰੇ ਵੀਡੀਓ ਨਾਲ ਅਤੇ ਤੁਹਾਨੂੰ ਮੈਂ ਦੱਸਦਾ ਵੀ ਇਹਨੂੰ ਕਿਵੇਂ ਲਾਈਦਾ ਅਤੇ ਕਿਵੇਂ ਇਹਨੂੰ ਅੱਗੇ ਚਲਾਈਦਾ, ਵੀ ਸੇਫਟੀ ਆਪਣੀ ਐਂ ਚਲਾ ਐਂ ਲਾਉਣ 'ਚ ਹੈ ਜਾਂ ਐਂ ਲਾਉਣ 'ਚ ਹੈ। ਅਤੇ ਵੀਡੀਓ ਦੇਖੀ ਜਾਇਓ ਜੇ ਅਤੇ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ। ਦੇਖੋ ਜੀ, ਆਪਣੇ ਕੋਲ ਹੈਗਾ ਕਟਰ, ਗਰੈਂਡਰ ਤਾਂ ਹੈ ਨਹੀਂ ਸੀਗਾ ਅਤੇ ਆਪਣੇ ਕੋਲ ਹੈਗਾ ਕਟਰ। ਠੀਕ ਹੈ ਜੀ। ਇਹ ਜਿਹੜਾ ਜੈਨੀਅਨ ਹੁੰਦਾ, ਜੈਨੀਅਨ ਹੁੰਦਾ ਇੱਕ ਤਾਂ ਹੁੰਦਾ, ਜਿਹੜਾ ਨਾ ਜੈਨੀਅਨ ਹੁੰਦਾ ਉਹਦੇ ਤਾਂ ਸਟੀਕਰ ਇੱਧਰਲੇ ਪਾਸੇ ਹੁੰਦਾ ਅਤੇ ਆਹ ਕੜੀ ਇੱਧਰਲੇ ਪਾਸੇ ਹੁੰਦੀ ਆ। ਠੀਕ ਹੈ ਜੀ। ਇਹਨੂੰ ਲਾਉਣ ਦਾ ਰੀਜਨ ਇਹੀ ਹੈ ਵੀ ਆਪਾਂ ਇਹਨੂੰ ਐਂ ਕਰਕੇ ਲਾਈਏ ਜਾਂ ਆਪਾਂ ਇਹਨੂੰ ਐਂ ਕਰਕੇ ਚਲਾਈਏ। ਇਹੀ ਮੈਂ ਤੁਹਾਨੂੰ ਦੱਸਣ ਵਾਸਤੇ ਵੀਡੀਓ ਬਣਾਈ ਆ। ਕਦੇ ਵੀ ਮੇਰੇ ਵੀਰ ਭਰਾ ਕੋਈ ਵੀ ਇਹ ਕੰਮ ਕਰਦਾ ਜਾਂ ਪੱਥਰ ਦਾ ਕਰਦਾ ਜਾਂ ਕਿਸੇ ਨੂੰ ਨਹੀਂ ਪਤਾ ਹੈਗਾ, ਜਿਹਨਾਂ ਨੂੰ ਪਤਾ ਉਹਨਾਂ ਦਾ ਠੀਕ ਹੈ, ਜਿਹੜਾ ਨੂੰ ਨਹੀਂ ਪਤਾ ਉਹਨਾਂ ਵਾਸਤੇ ਵੀਡੀਓ ਭਰਾਵੋ। ਇਹਨੂੰ ਭਰਾਵੋ ਸੇਫਟੀ ਦੇ ਵਿੱਚ ਚਲਾਉਣਾ ਅਤੇ ਇਹਨੂੰ ਇਸ ਤਰ੍ਹਾਂ ਹੀ ਲਾਉਣਾ ਚਾਹੀਦਾ। ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਲਾ ਕੇ ਅਤੇ ਆਪਣਾ ਕੜੀ ਹੈਗੀ ਉੱਤੇ ਢੱਕਣ ਜਿਹਾ, ਇਹਨੂੰ ਲਾ ਕੇ ਇੱਦਾਂ ਅਤੇ ਉੱਤੋਂ ਨਟ ਕੱਸ ਦੇਣਾ। ਠੀਕ ਹੈ ਜੀ। ਫਿਰ ਨਾਲ ਇੱਕ ਤਾਂ ਇਹ ਟੁੱਟਦਾ ਨਹੀਂ ਗਾ, ਜਦੋਂ ਇਹਨੂੰ ਆਪਾਂ ਐਵੇਂ ਲਾਵਾਂਗੇ, ਇੱਕ ਤਾਂ ਇਹ ਟੁੱਟਦਾ ਨਹੀਂ ਗਾ। ਠੀਕ ਹੈ ਜੀ। ਜੇ ਆਪਾਂ ਨੂੰ ਉਲਟਾ ਲਾਵਾਂਗੇ ਜੇ ਟੁੱਟ ਗਿਆ, ਕਿਉਂਕਿ ਇਹਨੂੰ ਜਦੋਂ ਕੱਸਦੇ ਹਾਂ ਉਦੋਂ ਦਾਬ ਆ ਜਾਂਦੀ ਹੈ, ਕਿਉਂਕਿ ਉੱਧਰੋਂ ਕੜੀ ਨੂੰ ਮਿਲ ਜਾਂਦੀ ਹੈ, ਇੱਧਰੋਂ ਇਹਨੂੰ ਮਿਲ ਜਾਂਦੀ ਹੈ ਇਸ ਚੀਜ਼ ਦੀ। ਠੀਕ ਹੈ ਜੀ। ਅਤੇ ਇਹਦੀ ਪੂਰੀ ਸੇਫਟੀ ਬਣ ਜਾਂਦੀ ਹੈ। ਠੀਕ ਹੈ ਜੀ। ਕਈ ਤਾਂ ਹੁਣ ਮੇਰੇ ਭਰਾ ਹੈਗੇ ਜਿਹੜੇ, ਉਹ ਤਾਂ ਇਹਨੂੰ ਇਸ ਤਰ੍ਹਾਂ ਹੀ ਲਾ ਲੈਂਦੇ ਆ ਦੂਸਰੀ ਤਰ੍ਹਾਂ ਮੈਂ ਤੁਹਾਨੂੰ ਦਿਖਾਉਂਦਾ। ਠੀਕ ਆ। ਕਈਆਂ ਤਾਂ ਇਹ ਮੰਨਣਾ ਵੀ ਐਵੇਂ ਹੀ ਲਾਉਣਾ ਚਾਹੀਦਾ। ਹੋਰ ਦੇਖੋ ਜੀ, ਮੇਰੇ ਦਿਮਾਗ ਦੇ ਤੱਕ ਜਿਸ ਤੱਕ ਹੈਗਾ, ਜਿਸ ਤੱਕ ਮੈਂ ਕੰਮ ਕਰਦਾ ਰਿਹਾ। ਠੀਕ ਹੈ ਜੀ। ਕਈ ਮੇਰੇ ਭਰਾ ਐਂ ਲਾ ਲੈਂਦੇ ਇਹਨੂੰ, ਐਵੇਂ ਨਹੀਂ ਲਾਉਣਾ ਚਾਹੀਦਾ ਗਾ। ਠੀਕ ਹੈ। ਅਤੇ ਕਈ ਤਾਂ ਮੇਰੇ ਭਰਾ ਐਵੇਂ ਲਾ ਲੈਂਦੇ ਇਹਨੂੰ ਇਸ ਲੋਟ ਹੀ। ਠੀਕ ਹੈ ਜੀ। ਮੈਂ ਤਾਂ ਜਦੋਂ ਵੀ ਕੰਮ ਕਰਦਾ ਇਹਦੇ ਨਾਲ ਇਸ ਤਰ੍ਹਾਂ ਲਾ ਕੇ। ਠੀਕ ਹੈ ਜੀ। ਇਹ ਗਰੈਂਡਰ 'ਚ ਹੋਰ ਚੀਜ਼ ਹੈ, ਇੱਥੇ ਕਟਰ ਆ ਇਹ। ਤੁਹਾਨੂੰ ਕ ਗਰੈਂਡਰ ਦੀ ਵੀ ਕਦੇ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਾਂਗੇ। ਅਤੇ ਮੈਂ ਤਾਂ ਇਹਨੂੰ ਇਸ ਤਰ੍ਹਾਂ ਹੀ ਕੰਮ ਕਰਦਾ। ਚਲੋ ਜੀ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।